ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਈ ਤਾਜੀ ਸੂਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ, ਵੱਛੀ ਵੀ ਬਹੁਤ ਚੰਗੀ ਆ, ਤੇ ਇੱਕ ਗੱਭਣ ਆ ਬਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਦੀਪ?
ਬਹੁਤ ਵਧੀਆ ਭਰਾ।
ਕਿਵੇਂ ਚੱਲਦਾ ਕੰਮ?
ਕੰਮ ਕਾਰ ਕਿਰਪਾ ਪ੍ਰਮਾਤਮਾ ਦੀ ਬਾਈ, ਬਸ ਜਿੰਨਾ ਕੁ ਮਾਲ ਮਿਲੀ ਜਾਂਦਾ ਓਨਾ ਕੁ ਵਿਕੀ ਜਾਂਦਾ। ਮਾਲ ਲੈਨੇ ਆਪਾਂ ਸਾਫ ਸੁਥਰਾ, ਡੰਗਰ ਪਸੰਦ ਆਵੇ ਬੰਦੇ ਦੇ।
ਸਹੀ ਹੈ।
ਠੀਕ ਹੈ, ਜਿੰਨੇ ਕੁ ਰੁਪਈਆਂ ਦੀ ਬਾਈ ਚੀਜ਼ ਹੁੰਦੀ ਆ ਨਾ, ਓਨੇ ਕੁ ਰੁਪਈਏ ਲਾਇਆ ਕਰੋ ਭਰਾਵਾ ਬਣ ਕੇ, ਹੱਥ ਜੋੜ ਕੇ ਬੇਨਤੀ ਹੈ।
ਸਹੀ ਹੈ।
ਡੰਗਰ ਹੁੰਦਾ ਟੌਪ ਕਲਾਸ, ਥਣਾਂ ਥੁਣਾਂ ਦੇ ਡੰਨ ਡੁੰਨ ਹੋਊਗੀ, ਘਰ ਤੱਕ ਜ਼ਿੰਮੇਵਾਰੀਆਂ ਹੋਣਗੀਆਂ ਬਾਈ।
ਠੀਕ ਆ ਬਾਈ।
ਡੰਗਰ ਉਹਨਾਂ ਵੀਡੀਓ ਪਾਈ ਸੀ, ਹੁਣ ਗਾਂ ਖੜੀ ਆ, ਵੇਚੀ ਵੀ ਆਪਣੀ। ਠੀਕ ਹੈ ਨਾ ਗੱਲ, ਮਾਲਕਾਂ ਨੂੰ ਕੋਈ ਦੇਣ ਦੁਣ ਦਾ ਵਿਚਾਰ ਸੀਗਾ, ਕੋਈ ਚੱਕਰ ਨਹੀਂ ਆ, ਠੀਕ ਆ।
ਓਕੇ।
ਉਹ ਗੱਲ ਨਾ ਹੋਊਗੀ ਜਿਹੜੀ ਕਵਾਂਗੇ ਨਿਕਲਣੀ ਉਹੀ ਆ, ਬੰਦਾ ਬੇਧੜਕ ਹੋ ਗਿਆ ਜੀ।
ਠੀਕ ਹੈ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਅਰਸ਼ਦੀਪ ਆ। ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ ਬਾਈ। ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ?
ਨੇੜੇ ਵੀਰੇ ਰਹਿ ਗਿਆ ਨਿਹਾਲ ਸਿੰਘ ਵਾਲੇ ਤੋਂ ਆਵਾਂਗੇ ਤਾਂ ਮਧੇਰ ਰਹਿ ਗਿਆ ਵੀਰੇ, ਭਦੌੜ ਵਾਲੇ ਪਾਸੇ ਅਲਕੜੇ ਰਹਿ ਗਏ, ਸਲਾਦਪੁਰ ਵਾਲੇ ਪਾਸੇ ਆਦਮਪੁਰਾ, ਬਾਰ-ਬਾਰ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ ਬਾਈ।
ਮੋਬਾਈਲ ਨੰਬਰ ਬੋਲ ਦਿਓ।
8847617674।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ ਟੌਪ ਬਰੀਡ ਦੀ, ਕਿਹੜਾ ਸੂਆ ਸੂਈ ਆ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ। ਆਪਣੇ ਕੋਲੇ ਆਈ ਨੂੰ ਇਹਨੂੰ ਪ੍ਰਮਾਤਮਾ ਇਹਨੂੰ ਉਮਰ ਲਾਵੇ 6-7 ਦਿਨ ਹੋ ਗਏ।
ਓਕੇ ਬਾਈ।
ਗੱਬਣ ਵੱਛੀ ਲਈ ਸੀ। ਪਲੂਣ 20-22 ਕਿਲੋ ਦੁੱਧ ਤੇ ਚੱਲੀ ਹੈਗੀ।
ਓਕੇ ਬਾਈ।
ਬਾਕੀ ਇਹ ਗੱਲਾਂ ਕਹਿਣ ਵਾਲੀਆਂ ਨਹੀਂ ਬਾਈ, ਹਵਾਨਾ ਵੀ ਗਵਾਹੀ ਭਰੂਗਾ ਡੰਗਰ ਦਾ ਵੀ ਇਹਨੇ ਦੇ ਦੇਣਾ।
ਦੇ ਦੇਣਾ।
ਦੋਨੇ ਵਹਿੜਾਂ ਕੱਦ ਵਾਲੀਆਂ, ਲੰਮੀਆਂ ਲੰਜੀਆਂ, ਡਿਜ਼ਾਈਨਦਾਰ ਹੋਣਗੀਆਂ। ਜੇ ਗੱਬਣ ਵੀ ਸਾਡੇ ਕੋਲ ਡੰਗਰ ਹੋਊਗਾ ਨਾ, ਉਦਣ ਗੱਬਣ ਸੀ ਇਹ ਵੈੜ, ਉਹਨਾਂ ਦੂਜੀ ਸੂਈ ਵੀ ਸੀ।
ਸਹੀ ਹੈ।
ਉਦਣ ਵੱਛੀ ਤਾਂ ਨਹੀਂ ਵੇਚੀ, 20 ਕਰ ਮੁੱਲ ਲਾਉਂਦੇ, ਸਾਨੂੰ ਪਤਾ ਇਹਨੇ ਕੁਛ ਕਰਨਾ। ਵਧੀਆ ਸਫਾਈ ਸਫੂਈ ਫਿਟਿੰਗ ਫੁਟਿੰਗ ਵਿਖਾ ਵੱਛੀ ਦੀ।
ਸਹੀ ਗੱਲ।
ਚਾਰੇ ਥਣ, ਮੈਂ ਇੰਨੀ ਜ਼ਿੰਦਗੀ ਦੇ ਵਿੱਚ ਇਹਨਾਂ ਗਾਈਆਂ ਵੇਚੀਆਂ, ਇੰਨੀ ਸਫਾਈ ਡੰਗਰ ਨੂੰ ਦੇਖੀ।
ਲੇਵਾ ਬੜਾ ਸਾਫ।
ਮੈਂ ਕਹਣਾ ਯਾਰ ਇੱਕ ਨੰਬਰ ਆ। ਰਾਤ ਦੀ ਸੂਈ ਸੀ, ਉਦੋਂ ਹੌਲੀ ਕਰੀ। ਤੜਕੇ ਬੱਚਾ ਬੁੱਚਾ ਚੰਘਾ ਕੇ ਸੈੱਟ ਬੱਟ ਕਰਕੇ 4 ਕਿਲੋ ਬੋਲਾ ਚੋਤਾ ਵੀ ਇਹਨੂੰ ਸੌਖੀ ਰਵੇ।
ਸਹੀ ਆ ਬਾਈ।
ਵੀਡੀਓ ਤੋਂ ਬਾਅਦ ਫੇਰ ਚੋ ਦੇਣਾ ਯਾਰ।
ਥਣ ਬੜਾ ਚੰਗਾ ਹਨਾ।
ਮੈਂ ਕਹਣਾ ਪ੍ਰਮਾਤਮਾ ਨੂੰ ਉਮਰ ਲਾ ਕੇ, ਠੀਕ ਆ। ਬਾਕੀ ਇਹਨੇ ਜਿਹੜਾ ਜਾਨਵਰ ਦਿੱਤਾ ਨਾ, ਇਹਦਾ ਮੁੱਲ ਕੋਈ ਵੀ ਨਹੀਂ ਬਾਈ।
ਸਹੀ ਗੱਲ ਆ। ਬੱਚਾ ਵੱਛੀ ਦਿੱਤੀ ਹੈ।
ABS ਦੀ ਚਪੀਟਰ ਦੀ ਵੱਛੀ ਹੈ, ਕਹਿਣ ਵਾਲੀਆਂ ਗੱਲਾਂ ਨਹੀਂ ਹੋਣਗੀਆਂ। ਬੰਦਾ ਸਰਚ ਮਾਰ ਕੇ ਓਕੇ ਕਰ ਲੇ, ਜੇ ਉਹ ਗੱਲ ਹੋਊਗੀ ਤਾਂ ਫੇਰ ਸਾਈ ਪਾਵੇ, ਨਹੀਂ ਕੋਈ ਚੱਕਰ ਵੀ ਹੈ ਨਹੀਂ।
ਕਿਆ ਬਾਤ।
ਚਾਰੇ ਥਣ ਬੂਥ ਬਾਥ ਵੱਛੀ ਦੀ ਯਾਰ ਮੁੱਲ ਕੋਈ ਨਹੀਂ। ਜੇ ਇੱਕ ਹੋਰ ਗੱਲ ਆ, ਕਹਿਣ ਵਾਲੀ ਗੱਲ ਨਹੀਂ ਹੈਗੀ, ਜੇ ਕੋਈ ਬੰਦਾ ਵੱਛੀ ਛੱਡਣਾ ਵੀ ਚਾਹੁੰਦਾ ਹੋਵੇ, ਗਾਂ ਕੱਲੀ ਦੁੱਧ ਤੱਕ ਮਤਲਬ ਹੁੰਦਾ, 10,000 ਰੁਪਏ ਦਾ ਜਿੰਨਾ ਸੌਦਾ, 10,000 ਦੀ ਵੱਛੀ ਕੱਟ ਕੇ ਘਰੇ ਰੱਖ ਲਓ।
ਓਕੇ ਬਾਈ।
ਕੋਈ ਚੱਕਰ ਨਹੀਂਗਾ ਬਾਈ।
ਬੱਚਾ ਬਹੁਤ ਚੰਗਾ ਦਿੱਤਾ, ਪ੍ਰਿੰਟ ਪੂਰਾ ਚੰਗਾ ਕਰਮਾਂ ਦਾ।
ਬਹੁਤ ਪਿਆਰਾ ਬੱਚਾ ਦਿੱਤਾ ਯਾਰ ਬਾਈ। ਮੈਂ ਕਹਿੰਦਾ ਬਹੁਤ ਸੋਹਣਾ ਥਣ ਥੁਣਾ, ਹੁਣ ਹੀ ਥਣ ਬਹੁਤ ਸੋਹਣਾ ਭਾਗਾ।
ਵੈੜ ਵੀ ਬਹੁਤ ਚੰਗੀ ਆ।
ਮੈਂ ਕਹਿੰਦਾ ਬਾਈ ਸਾਰੇ ਸ਼ਗਨ ਹੀ ਚੰਗੇ ਹੋ ਗਏ।
ਲੇਵਾ ਦੇਖੋ, ਥਣ ਦੇਖੋ, ਇੱਕ ਨੰਬਰ।
ਹਾਂ, ਬਾਕੀ ਵੀਰੇ ਜੇਰ ਜੂਰ ਆ ਉਹ ਦਿਖਾ ਦੇ ਬੰਦਿਆਂ ਨੂੰ।
ਜੇਰ ਆ ਪਈ ਆ।
ਇਹ ਰਹਿ ਗਈ ਸੀ, ਇਹ ਜੇਰ ਦਿਖਾ ਦੇ। ਇਹ ਮੇਨ ਪਾਰਟ ਹੈਗਾ। ਜੇਰ ਜੂਰੇ ਦੀ ਵਧੀਆ ਪਈ।
ਜੇਰ ਆ ਪਈ ਆ।
ਜੇਰ ਜੂਰ ਓਕੇ ਰਿਪੋਰਟਾਂ, ਬੰਦਾ ਬੇਧੜਕ ਹੋ ਕੇ ਆ ਜੇ।
ਖੋਲ ਦੇ ਭਰਾ, ਤੋਰ ਕੇ ਦਿਖਾ ਦੇ।
ਬੂਥੀ ਬਾਥੀ।
ਫੁੱਲ ਬਰੀਡ ਸੂਈ ਸਵਾਈ ਬੱਚਾ ਕਰਮ ਵਾਲੀ ਨੇ ਵੱਛੀ ਦੇਤੀ।
ਕੱਲੀ ਕੱਲੀ।
ਕਿੰਨਾ ਕੁ ਬੌਲਾ ਕੱਢਿਆ ਭਰਾ ਨੇ?
ਡਾਕਟਰ, ਇਹ ਰਾਤੀ ਸੂਈ ਸੀ। ਵੱਛੀ ਨੇ ਜਦੋਂ ਪਸ਼ੂ ਪਸਮਾ ਕਰਦਾ ਹਨਾ, ਜ਼ੋਰ ਲੱਗਦਾ, ਉਦੋਂ ਪਸ਼ੂ ਤੈਨੂੰ ਪਤਾ ਫਿਰ ਵੀ ਔਖਾ ਹੁੰਦਾ।
ਸਹੀ ਆ। ਔਖਾ।
ਉਦੋਂ ਚੋਤੀ ਸੀ, ਨਾਲੇ ਵੱਛੀ ਚੁੰਘਾਤਾ ਸੀ। 4 ਕਿਲੋ ਰਾਤ ਚੋਤੀ ਸੀ, 4-5 ਕਿਲੋ ਹੁਣ ਚੋਤੀ। ਸੌਖੀ ਹੋ ਜੇ ਵੀਡੀਓ ਤੋਂ ਬਾਅਦ ਮੈਂ ਫਿਰ ਚੋ ਦੇਣੀ ਆ ਯਾਰ।
ਠੀਕ ਆ ਬਾਈ।
ਠੀਕ ਆ ਨਾ ਗੱਲ? ਤੁਰਦੀ ਨਹੀਂ ਵੱਛੀ, ਇੰਨਾ ਯਾਰ ਜੁਗਾੜ ਲੱਗਿਆ।
ਕਿਆ ਬਾਤ ਹੈ ਯਾਰ, ਲੇਵਾ ਦੇਖ ਨਾ, ਪੰਡ ਵਾਲਾ ਲੇਵਾ ਲੱਗਿਆ।
ਮੈਂ ਕਹਿੰਦਾ ਬਾਈ ਯਾਰ ਦੁੱਖੜੇ ਹੀ ਟੁੱਟ ਗਏ। ਵਧੀਆ ਜਾਪਾ ਵਧੀਆ ਹੋਇਆ, ਸੂਈ ਸਵਾਈ ਵਧੀਆ, ਬੂਥੀ ਬਾਥੀ ਹਨਾ, ਸਾਰੇ ਸਗਨ ਚੰਗੇ ਹੋਏ ਵੇ ਆ।
ਸਹੀ ਗੱਲ।
ਜਾਨਵਰ ਚੰਗਾ ਦੇਗੀ, ਹੋਰ ਕਹਿਣਾ ਕੀ ਆ।
ਸਹੀ ਗੱਲ ਆ ਬਾਈ। ਬੱਚਾ ਵੀ ਵੱਛੀ ਨੂੰ ਜਨਮ ਦਿੱਤਾ, ਵੱਛੀ ਵੀ ਬਹੁਤ ਚੰਗੀ ਆ, ਦੋ ਨਗ।
ਬੰਦਾ ਯਾਰ ਇਹ ਧੜਕਾ ਨਾ ਮੰਨ ਕੇ ਆਵੇ ਵੀ ਬੰਦੇ ਨੇ ਮੰਨ ਕੇ ਚੱਲ ਕੋਈ ਢੂਈ ਚੱਕਦੀ ਹੂ, ਕੋਈ ਲਿੱਸੀ ਹੂ, ਕੋਈ ਛੋਟੀ ਹੂ, ਇਹਦਾ ਖਿਆਲ ਆਪਦੇ ਮੂੰਹੋਂ ਚੋਂ ਕੱਢ ਦੇ।
ਫੁਲਕਾਰੀ ਦਾ ਆਪਣਾ ਸ਼ੌਂਕ ਆ ਨਾ ਦੇਣ।
ਇਹ ਵੀਰੇ ਆਪਣਾ ਸ਼ੌਂਕ ਆ, ਇਹਦਾ ਕੋਈ ਐ ਨਾ ਸਮਝ ਲੈ ਪਿੰਡੇ ਪੁੰਡੇ ਤੇ ਦਾਗ ਹੋਣਗੇ। ਇੱਕੋ ਜੀ ਪਈ ਆ ਬਾਈ, ਠੀਕ ਆ ਨਾ ਗੱਲ? ਇਹੋ ਜਿਹਾ ਕੋਈ ਚੱਕਰ ਨਹੀਂ, ਇਹਦਾ ਆਪਾਂ ਸ਼ੌਂਕ ਨਾਲ, ਸ਼ੌਂਕ ਦੇ ਕਰਕੇ ਪਾ ਦਈਦਾ, ਉਹ ਵੀ ਬਾਈ ਚੰਗੀ ਚੀਜ਼ ਤੇ ਪੈਂਦੀ ਹੈ ਯਾਰ।
ਸਹੀ ਗੱਲ ਆ ਬਾਈ।
ਢਾਂਡੀਆਂ ਤੇ ਤਾਂ ਫੁਲਕਾਰੀਆਂ ਵੀ ਨਹੀਂ ਪੈਂਦੀਆਂ, ਪਾ ਦੇ ਉੱਤੇ।
ਸਹੀ।
ਠੀਕ ਹੈ ਨਾ? ਬੂਥੀ ਬਾਥੀ ਦਿਖਾ, ਡਿਜ਼ਾਈਨ ਡਿਜ਼ੂਨ ਦਿਖਾ ਦੇ।
ਸਹੀ ਗੱਲ ਆ।
ਬੈਠ ਦੇ ਉੱਥੇ ਪਾ ਦੀ, ਕੋਈ ਨਹੀਂ। ਦੱਸੂਗੀ ਯਾਰ ਵੀ ਮੈਂ ਕੋਈ ਹੈਗੀ ਆ ਚੀਜ਼।
ਹੈਗੀ ਆ। ਮੈਂ ਤੋਰਾ ਦੇਖੋ, ਬਰੀਡ ਇੱਕ ਨੰਬਰ, ਲੇਵਾ ਇੱਕ ਨੰਬਰ, ਥਣ ਇੱਕ ਨੰਬਰ। ਚਵਾਈ ਕਿਵੇਂ ਨਿਕਲੀ ਕਰਮ ਵਾਲੀ ਦੀ?
ਚਵਾਈ ਦਾ ਡਾਕਟਰ ਮੋਟੀ ਮੋਟੀ ਲੱਗੇ ਡਾਹਣੇ ਵਰਗੀ। ਠੀਕ ਹੈ, ਬਾਕੀ ਜਦੋਂ ਬਾਈ ਥਣ ਚੰਗਾ, ਚਵਾਈ ਤਾਂ ਆਟੋਮੈਟਿਕ ਹੀ ਚੰਗੀ ਹੋਣੀ ਹੈਗੀ।
ਸਹੀ ਗੱਲ ਆ ਬਾਈ।
ਚੋਣ ਚਵਾ ਆਪਾਂ ਕਰਕੇ ਦੇਵਾਂਗੇ, ਜੇ ਕੋਈ ਬੰਦਾ ਆਨਲਾਈਨ ਮੰਗਦਾ ਯਾਰ, ਘਰ ਤੱਕ ਜ਼ਿੰਮੇਵਾਰੀਆਂ ਹੋਣਗੀਆਂ।
ਠੀਕ ਆ।
ਇਹ ਕਹਿਣ ਵਾਲੀਆਂ ਗੱਲਾਂ ਨਹੀਂ ਵੀ ਪੈਸੇ ਪਵਾ ਲਏ ਤੇ ਮੁੜ ਕੇ ਬੰਦੇ ਦੀ ਬਾਤ ਨਹੀਂ ਪੁੱਛਣੀ।
ਸਹੀ ਗੱਲ।
ਕੱਲੀ ਸਾਈ ਪਵਾਵਾਂਗੇ 5000 ਰੁਪਈਆ ਜੇ ਆਪਣਾ ਸੌਦਾ ਬਣਦਾ। ਦੂਜੀ ਪੇਮੈਂਟ ਬੰਦਾ ਘਰੇ ਜਾ ਕੇ ਦੇ ਦੇ, ਆਪਾਂ ਨੂੰ ਕੋਈ ਡਿੱਕਾ ਨਹੀਂ ਵੀਰੇ ਯਾਰ।
ਠੀਕ ਆ ਵੀਰੇ।
ਜਦੋਂ ਅਗਲੇ ਨੇ ਰੁਪਈਏ ਲਾਉਣੇ ਆ ਬਈ, ਡੰਗਰ ਚੰਗਾ ਦੇਵਾਂਗੇ ਤਾਂ ਹੀ ਕਰਕੇ ਨਾੜੀਆਂ ਕਰੀਦੀਆਂ। ਵੇਖਣ ਵਾਲੇ ਬੰਦੇ ਨੂੰ ਲੱਗਦਾ ਉਹ ਬੰਦੇ ਦੀ ਜ਼ਬਾਨ ਪਤਾ ਨਹੀਂ ਰੁੱਖੀ ਆ ਬਾਈ, ਸਾਫ ਸੁਥਰੀ ਗੱਲ ਕਰੀਦੀ ਆ, ਬੰਦੇ ਨੂੰ ਦਿੱਕਤ ਨਾ ਆਵੇ ਯਾਰ। ਮਸਾਂ ਇੱਕ ਅੱਧੀ ਡੰਗਰ ਲੈਣਾ ਹੁੰਦਾ, ਸਾਡੇ ਕੋਲ ਤਾਂ ਆਈ ਜਾਂਦੀਆਂ, ਵਿਕੀ ਜਾਂਦੀਆਂ।
ਸਹੀ ਗੱਲ ਆ।
ਠੀਕ ਹੈ ਨਾ ਗੱਲ? ਡੰਗਰ ਦੇ ਨਾਲ ਅਗਲੇ ਨੂੰ ਟੌਪ ਦਾ, ਰੁਪਈਏ ਲੈਣੇ ਮੂੰਹੋਂ ਮੰਗਵੇਂ।
ਕਿਆ ਬਾਤ।
ਠੀਕ ਹੈ ਨਾ? ਚੰਗੀ ਚੀਜ਼ ਤੇ ਤਾਂ ਵੀਰੇ ਫਿਰ ਚੰਗਾ ਹੀ ਮੁੱਲ ਲੱਗੂਗਾ, ਠੀਕ ਹੈ ਨਾ ਗੱਲ?
ਮੁੱਲ ਜਾਇਜ਼ ਹੀ ਹੁੰਦਾਗਾ।
ਮੁੱਲ ਤਾਂ ਵੀਰੇ ਆਪਣੇ
ਕੋਈ ਵੱਖਰਾ ਮੁੱਲ ਤਾਂ ਹੁੰਦਾ ਨਹੀਂ ਵੀ ਬਾਹਲਾ ਮੁੱਲ ਹੁੰਦਾ।
ਹਾਂ।
ਤੇ ਮੰਨ ਕੇ ਚੱਲ ਵੀ ਆਮ ਮੰਨ ਕੇ ਚੱਲ ਮਾਰਕੀਟ ਨਾਲੋਂ ਰੇਟ ਘੱਟ ਹੀ ਹੁੰਦਾ ਫਿਰ।
ਮੁੱਲ ਵੀ ਬਾਈ ਜਮਾਂ ਜਾਇਜ਼ ਹੁੰਦੇ ਆ, ਲੋਕ ਬਥੇਰੇ ਬਾਰ-ਬਾਰ ਗਾਈਆਂ, ਜਿਨ੍ਹਾਂ ਕੋਲੇ ਗਾਈਆਂ 10-10 ਗਾਈਆਂ ਜਾ ਵੜੀਆਂ ਹੋਣਗੀਆਂ, ਠੀਕ ਹੈ ਨਾ ਗੱਲ? ਤੇ ਤਾਂ ਕਰਕੇ ਇਹੋ ਜਿਹਾ ਕੋਈ ਚੱਕਰ ਨਹੀਂਗਾ। ਮਤਲਬ ਮਾਰਕੀਟ 'ਚ ਬੰਦਾ ਯਾਰ ਟਰਾਈ ਵੀ ਕਰ ਲੇ।
ਸਹੀ ਆ ਬਾਈ।
ਟਰਾਈ ਕਰਕੇ ਜੇ ਆਪਣੀ ਚੀਜ਼ ਦੇ ਵਿੱਚ 5000 ਦਾ ਵੱਟਾ ਹੋਇਆ ਡੰਗਰ ਲੈ ਜੇ, ਨਹੀਂ ਕੋਈ ਚੱਕਰ ਨਹੀਂ ਬਾਈ, ਜਿੱਥੋਂ ਜੀ ਆ ਕੀਤਾ ਕਰਦਾ ਜੀ ਉੱਥੋਂ ਲੈ ਲੈ।
ਠੀਕ ਆ ਬਾਈ।
ਆ ਪੁੱਤ।
ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਣੇ, ਬੱਚਾ ਬਹੁਤ ਚੰਗਾ ਬੱਚੀ।
ਮੈਂ ਕਹਿੰਦਾ ਸਾਰਾ ਕੁਝ ਹੀ ਚੰਗਾ ਡਾਕਟਰ ਯਾਰ।
ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ ਚੱਕਰ ਨਹੀਂ।
ਨਿਆਣਾ ਨੂਣਾ ਪਵਾ ਕੇ ਦਿਖਾਈਦਾ, ਕਈ ਵਾਰ ਅਗਲਾ ਕਹਿ ਦਿੰਦਾ ਪਤਾ ਨਹੀਂ ਯਾਰ ਹਨਾ ਨਿਆਣਾ ਨਹੀਂ ਲੈਂਦੀ, ਕੁਛ ਵੀ ਲਾ ਲਾ।
ਸਹੀ ਗੱਲ ਆ।
ਥੋੜੀ ਜੀ ਬਾਦੀ ਬੂਦੀ ਆ, ਜਦੋਂ ਚੱਕੀ ਗਈ ਭਾਗਾਂ ਵਾਲੀ ਦੀ, ਸਾਰੀ ਸੈੱਟ ਹੋ ਜਾਣੀ ਆ।
ਸਹੀ ਗੱਲ ਆ।
ਠੀਕ ਆ ਨਾ ਗੱਲ? ਚਵਾਈਆਂ ਚਵੂਈਆਂ ਦਿਖਾ ਦੇ। ਆ ਫੜੀ ਬੱਚਾ।
ਚਵਾਈ ਬੜੀ ਚੰਗੀ ਹੈ ਨਾ।
ਬਾਈ ਇੱਕ ਨੰਬਰ ਚਵਾ ਚੋਣ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਦੇ ਕਰਮ ਵਾਲੀ ਦੀ, ਕਿ ਨਹੀਂ ਭਰਾ?
ਮੈਂ ਕਹਿੰਦਾ ਵੀਰੇ ਯਾਰ ਇੱਕ ਨੰਬਰ ਚੋਣ ਹੋਊਗਾ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਲੈ ਪਿਛਲੇ ਥਣਾਂ ਦੀ ਚੈੱਕ ਕਰ ਲਓ ਚਵਾਈ, ਕਿਆ ਬਾਤ ਆ, ਬੜਾ ਚੰਗਾ ਚੋਣ ਆ ਹਨਾ।
ਇੱਕ ਨੰਬਰ ਵੀਰੇ।
ਲੈ ਨਿਬੜਦੀ ਹੈ ਚਵਾਈ, ਇਹੋ ਜੀ ਗੱਲ ਨਹੀਂ ਕੋਈ, ਜੀ ਲੱਗਦਾ ਚਵਾਈ ਦਾ ਤਾਂ, ਹਨਾ।
ਲੈ ਡਾਕਟਰ ਜੀ।
ਲੈ ਜਮਾ ਬੌਲਾ ਹੀ ਆ।
ਹਾਂ।
ਲੈ ਕਿਆ ਬਾਤ।
ਚਵਾਈ ਤਾਂ ਬਾਕੀ ਬਾਈ ਯਾਰ ਬਣ ਜਾਂਦੀ ਹੁੰਦੀ ਆ ਡੰਗਰ ਦੀ। ਠੀਕ ਹੈ ਨਾ ਗੱਲ, ਇਹ ਜਾਂ ਕੋਈ ਚੱਕਰ ਨਹੀਂ ਹੈ।
ਲੈ।
ਚੋਣ ਜਾਣ ਦਾ ਭਾਗਾਂ ਵਾਲੀ ਦਾ ਬਹੁਤ ਚੰਗਾ।
ਬਾਕੀ ਠੰਡੀ ਬਹੁਤ ਆ ਯਾਰ।
ਸਾਰ ਵੀ ਚੰਗੀ ਹੈ ਬਾਈ ਯਾਰ।
ਹਾਂ, ਜਿਵੇਂ ਮਰਜ਼ੀ।
ਚੰਗੀ ਚੀਜ਼ ਤੇ ਤਾਂ ਬਾਈ ਫਿਰ ਤੈਨੂੰ ਪਤਾ ਚੰਗਾ ਕੁਛ ਹੀ ਲੱਗਦਾ ਗਾ।
ਹਾਂ, ਲੈ।
ਥਣ ਥੁਣ ਤਾਂ ਯਾਰ ਮੁੱਠੀ ਵਾਲਾ ਹੋਊਗਾ, ਇੱਕ ਨੰਬਰ ਹੋਊਗਾ।
ਕੀ ਮੁੱਲ ਆ? ਮੁੱਲ ਕੀ ਇਹਦੀ ਜਾਇਜ਼?
ਜੇ ਇਹਦਾ ਬਾਈ ਅੱਗੇ ਆਪਾਂ ਮੁੱਲ ਉਨਾ ਕਰ ਦਿੰਦਾ ਜਿੰਨੇ ਕੁ ਰੁਪਈਆਂ ਦਾ ਆਪਣਾ ਡੰਗਰ ਆ। ਜੇ ਇਹਦਾ ਲੈਣਾ ਵੀਰੇ ਅਗਲੇ ਨੇ ਫੋਨ ਚ ਆ ਕੇ ਸਵਾਦ ਹੀ, ਤਾਂ ਮੁੱਲ ਕਰਾ ਲਾ 90 92 ਹਜ਼ਾਰ ਰੁਪਈਆ।
ਠੀਕ ਆ ਬਾਈ। ਠੀਕ ਆ।
ਤੇ ਜੇ ਮੰਨ ਕੇ ਚੱਲ ਵੀ ਜਿਹਨੇ ਪੱਕੇ ਰੁਪਈਏ ਜਿਹੜੇ ਆਪਾਂ ਲੈਣੇ ਆ ਹਨਾ ਬਾਈ, ਉਹ 85,000 ਰੁਪਈਏ ਦੇ ਲਵਾਂਗੇ।
ਠੀਕ ਆ ਬਾਈ।
ਮੁੱਲ ਕਰਾ ਲਾ 90 ਕਰਾ ਲਾ, 92 ਕਰਾ ਲਾ, ਲੱਖ ਰੁਪਈਆ।
ਠੀਕ ਆ।
ਨਾ ਮੁੜ ਕੇ ਅਗਲਾ ਕਹਿੰਦਾ ਵੀਰੇ ਤੁਸੀਂ ਮੁੱਲ ਤਾਂ 85 ਕਰਦੇ ਹਨਾ। ਬਾਈ ਚੀਜ਼ ਦੇਖੋ, ਚੀਜ਼ ਜੇ ਨਹੀਂ ਫਿੱਟ ਕੋਈ ਚੱਕਰ ਨਹੀਂ, ਤੈਨੂੰ ਦਿਖਾ ਵੀ ਕਿੱਥੇ ਕੋਈ ਬਲ ਬੁਲ ਰਹਿੰਦਾ ਤਾਂ ਕੱਢਣ ਵਾਲਾ।
ਸਹੀ।
ਪਸ਼ੂ ਬਣੇ ਦਾ ਤੇ ਖਾਦੇ ਪੀਤੇ ਦਾ ਇੱਥੋਂ ਪਤਾ ਲੱਗਦਾ ਵੀ ਡੰਗਰ ਨੇ ਕੁਛ ਕਰਿਆ।
ਸਹੀ ਗੱਲ ਆ ਬਾਈ। ਮੁੱਲ ਜਮਾ ਜਾਇਜ਼ ਆ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, 85,000 ਦੀ ਬੈੜ ਆ ਜਿਹੜੀ ਦੇਣੀ ਹੋਈ ਆ।
ਤੇ ਬਾਕੀ ਯਾਰ ਜਾਨਵਰ ਤਾਂ ਪੈਸੇ ਤਾਂ ਸਾਰੇ ਇਹਦੇ ਹੀ ਆ ਬਾਈ ਯਾਰ।
ਕਿਆ
ਗਾਂ ਦਾ ਤਾਂ ਕੋਈ ਅੱਡ ਹੀ ਰਹਿ ਗਿਆ ਕੰਮ, ਠੀਕ ਹੈ ਨਾ ਗੱਲ। ਚੀਜ਼ ਤੇ ਤਾਂ ਰੁਪਈਏ ਇਹਦੇ ਆ ਭਾਗਾਂ ਵਾਲੀ।
ਸਹੀ ਗੱਲ ਆ ਬਾਈ।
ਠੀਕ ਹੈ ਨਾ ਗੱਲ, ਜੇ ਕੋਈ ਰੱਖਣਾ ਚਾਹੁੰਦਾ ਆਪਾਂ ਰੱਖ ਵੀ ਲਵਾਂਗੇ ਬੱਚੇ।
ਠੀਕ ਆ ਬਾਈ। ਬਰੀਡ ਇੱਕ ਨੰਬਰ, ਸੂਈ ਸਵਾਈ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਵੀਰੇ ਯਾਰ। ਕੱਦ ਬੈੱਡ ਵਾਲੀ, ਇੱਕ ਮਿੰਟ, ਕੱਦ ਬੈੱਡ ਵਾਲੀ ਆ, ਸਾਫ ਸੁਥਰੀ ਆ।
ਸਹੀ ਆ।
ਠੀਕ ਹੈ ਨਾ ਗੱਲ, ਹਜੇ ਬਾਈ ਇਹਦੇ ਦਿਨ ਪਏ ਆਗੇ 7-8।
7-8।
ਹਾਂ, ਦੁੱਧ ਇਹਨੇ ਮੰਨ ਕੇ ਚੱਲ 22 ਤੋਂ 23 ਕਿਲੋ ਪਾਇਆ ਹੋਇਆ ਹੈਗਾ। ਕੱਦ ਬੈੱਡ ਬਹੁਤ ਹੈ ਇਹਦਾ ਵੀ ਬੈੱਡ ਦਾ। ਠੰਡੀ ਸੀਲ ਆ, ਓਕੇ ਰਿਪੋਰਟਾਂ, ਕੱਦ ਵਾਲੀ ਹੋਊਗੀ। ਠੀਕ ਹੈ ਨਾ ਗੱਲ, ਇਹਦਾ ਕੱਚੀ ਕਰਕੇ ਚੱਲ ਹੌਲੀ ਹੌਲੀ।
ਫੇਸ ਬੜਾ ਚੰਗਾ।
ਹਾਂ,
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ ਬੈੜ ਦੇ ਵਿੱਚ, ਆਰਡਰ ਕਮਾਲ ਦਾ, ਕੱਲੀ ਕੱਚੀ ਕੱਚੀ ਆ। ਮੈਂ ਕਹਿੰਦਾ ਯਾਰ ਜਮਾ ਇਹਦੇ ਵਾਂਗੂ ਤਿਆਰ
ਹਾਂ ਵੀਰੇ ਤਿਆਰ ਆ। ਆਪਾਂ ਡੰਗਰ ਝੋਲੀ ਵਾਲਾ ਲਈਦਾ, ਲੈ ਭਲਾਂ ਦੀ ਜਿੱਥੇ ਯਾਰ ਚਾਰ ਲੈਣੀਆਂ ਉੱਥੇ ਦੋ ਲੈ ਲਓ। ਡੰਗਰ ਥੋੜਾ ਜਿਹਾ ਝੋਲੀ ਵਾਲਾ ਲਈਦਾ ਵੀ ਡੰਗਰ ਨਿਖਰੇ।
ਨਿਖਰੇ।
ਠੀਕ ਹੈ ਨਾ ਗੱਲ, ਬੂਥੀ ਬਾਥੀ ਇਹਦੀ ਵੀ ਬਹੁਤ ਪਿਆਰੀ ਹੈ ਬੱਚੀ ਦੀ।
ਫੇਸ ਦੇਖ, ਬਿਊਟੀ, ਬੋਦੀ।
ਇਹ ਗੱਲ ਨਹੀਂ ਹੋਊਗੀ, ਬੂਥੀ ਬਾਥੀ ਇਹਦੀ ਵੀ ਪੂਰੀ ਹੈਗੀ।
ਪ੍ਰਿੰਟ ਪ੍ਰਿੰਟ ਦਿਖਾ ਦੇ ਫਿਰ।
ਸਾਰਾ ਕੁਝ ਹੀ ਚੰਗਾ ਹੈਗਾ ਇਹਦਾ ਵੀ। ਬਸ ਐ ਕੱਦ ਬੈੱਡ ਵਾਲੀ ਆ, ਠੰਡੀ ਸੀਲ ਆ, ਠੰਡੀਆਂ ਤਾਂ ਇੰਨੀਆਂ ਹੁੰਦੀਆਂ। ਲੈ ਝੋਲਾ ਡਾਕਟਰ ਨੇ ਇੰਨਾ ਭਰਨਾ।
ਸਹੀ।
ਖੜਾ ਲਾ, ਖੜਾ ਲਾ।
ਢਿੱਲ ਦੇਖ ਤੂੰ, ਸਾਰੀਆਂ ਢਿੱਲਾਂ ਕੱਢੂਗੀ। ਲੈ ਪੂਰਾ ਪੰਡ ਬਰੀਕ ਵਾਲੀ ਆ।
ਬਰੀਕ ਵਾਲੀ ਆ ਬਾਈ। ਹਜੇ ਸੂੰਦੀ ਨਹੀਂ ਹਜੇ।
ਕੱਚੀ ਕੱਚੀ ਆ
ਇੱਕ ਹਫਤਾ ਬੱਚੀ ਲੈ ਜੂਗੀ ਨਾ ਤੇ ਤੈਨੂੰ ਮੈਂ ਬਣਾ ਕੇ ਦੱਸੂਗਾ ਵੀ ਡੰਗਰ ਹੈਗਾ।
ਸਹੀ ਗੱਲ ਆ। ਥਣ ਹੀ ਬੜਾ ਕਮਾਲ ਦਾ ਲੱਗਿਆ ਹਨਾ।
ਡੰਗਰ ਥੋੜਾ ਜਿਹਾ ਝੋਲੀ ਵਾਲਾ ਲਈਦਾ।
ਕੱਲਾ ਕੱਲਾ ਥਣ, ਫੁੱਲ ਬਰੀਡ ਤੇ ਢਿੱਲਾਂ ਢੁੱਲਾਂ ਸਾਰੀਆਂ ਕੱਢੂ।
ਸਾਰੀਆਂ ਬਾਈ, ਚਾਰੇ ਹੀ ਥਣ ਆ ਦੋਨਾਂ ਦੇ, ਕੋਈ ਐ ਨਹੀਂ ਫੂਟ ਹੋਊ ਜਾਂ ਛਾਂਗ ਹੋਊ, ਇਹ ਜੀ ਬੰਦਾ ਧੜਕਾ ਕੱਢ ਦੇ। ਠੀਕ ਆ, ਲੰਮੀ ਤੋਰ ਦੇ। ਠੀਕ ਆ, ਸਾਫ ਸੁਥਰੀ ਹੋਊਗੀ।
ਸਹੀ ਗੱਲ ਆ।
ਕੱਦ ਬੈੱਡ ਵਾਲੀ, ਉਹ ਨਿੱਗਰ ਹੋਣਗੀਆਂ।
ਪੂਰੀ ਰਾਜੀ ਆ, ਪਲੀ ਵੀ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਮੁੱਲ ਮੁੱਲ ਕੀ ਇਹਦੀ?
ਉਹ ਜਾਂ ਕੁਝ ਮੁੱਲ ਡਾਕਟਰ ਅੱਜ ਕੱਚੀ ਕੱਚੀ ਯਾਰ, ਜਿਹਦਾ ਮੁੱਲ ਕਰਾਉਣ ਜਿਹੜਾ ਮਰਜ਼ੀ ਕਰਾ ਲਾ, ਉਹਦੇ ਵਾਲੀ ਗੱਲ ਹੀ। ਅੱਜ ਕੱਚੀ ਕੱਚੀ 80,000 ਦੀ ਵੱਛੀ ਦੇਊਂਗਾ।
ਠੀਕ ਹੈ।
1000 ਛੋੜ ਹੋ ਜੂ ਅੱਜ ਕੱਚੀ ਦਾ। ਬੈਠਦਾ ਬਾਈ ਸੱਚ ਮੁੱਛੇ 90,000 ਰੁਪਏ ਦੀ ਵਿਕਣਾ ਜਦੋਂ ਤਿਆਰ ਹੋ।
ਸਹੀ ਗੱਲ ਆ ਬਾਈ।
ਤੇ ਉਹਦੇ ਨਾਲੋਂ ਬਾਈ ਕੱਦ ਜੇ ਵੱਡੀ ਆ ਥੋੜੀ ਮਤਲਬ ਉਹ ਥੋੜੀ ਜਿਹੀ ਹੋਰ ਟਾਈਪ ਚ ਲਾ ਲਾ ਮੰਨ ਗਿਆ ਹਨਾ, ਗੱਲ ਹੈ ਉਹ ਇੱਕ ਗੱਲਬਾਤ ਹੀ ਆ, 19 21 ਦਾ ਹੀ ਫਰਕ ਆ।
ਵੱਡੀ ਆ, ਹਾਂ। ਸਹੀ ਗੱਲ ਆ ਬਾਈ।
ਮੰਨ ਕੇ ਚੱਲ ਇਹਦੀ ਥੋੜੀ ਜਿਹੀ ਚਮਕ ਵੱਧ ਆ, ਇਹਦਾ ਥੋੜਾ ਜਿਹਾ ਮੰਨ ਕੇ ਚੱਲ ਲੂਈ ਲਈ ਝਾੜਨ ਵਾਲੀ ਬੱਚੀ ਹਨਾ। ਉਹ ਗੱਲਾਂ ਬਾਤਾਂ ਸਾਰੀਆਂ ਇੱਕ ਹੀ ਆ।
ਇੱਕ ਹੀ ਆ।
ਹਾਂ, ਫੇਸ
ਮੁੱਲ ਵੀ ਜਾਇਜ਼ ਆ, 80,000 ਰੁਪਿਆ ਮੁੱਲ ਆ ਮਾਂ।
ਜੇ ਡਾਕਟਰ ਕੋਈ ਜੋੜਾ ਮੰਗਦਾ ਯਾਰ, ਆਪਾਂ ਖੁੱਲਾ ਮਾਨ ਤਾਨ ਕਰ ਦਾਂਗੇ, ਚੱਲ ਬੰਦੇ ਨੂੰ ਕਿਰਾਇਆ ਕਰੂਆ ਪੈਂਦਾ।
ਸਹੀ ਆ।
ਉਹੋ ਜੀ ਗੱਲ ਲੰਗਰ ਦੀ ਹੋ ਜਾਂਦੀ ਹੈ। ਤੇ ਬੂਥੀ ਬਾਥੀ ਦਿਖਾ, ਇੱਕੋ ਜਿਹੀ ਹੋਊ ਫੇਸ।
ਇੱਕੋ ਜਿਹੀ ਹੋਊਗੀ। ਲੇਵਾ ਦੇਖੋ, ਨਾੜਾਂ ਨੂੜਾਂ ਫੁੱਲ।
ਠੰਡੀ ਬਹੁਤ ਆ ਬਾਈ ਯਾਰ।
ਲੈ।
ਆ ਲੇਵਾ ਆਹ ਬਾਈ, ਇਹ ਦੁੱਧ ਵਾਲਿਆਂ ਦੀ ਲੱਗਦੀ ਹੈ।
ਨਾੜ ਦੇਖ ਵੱਡੀ ਹਨਾ।
ਜਿੰਨਾ ਇੱਕ ਤੈਨੂੰ ਚੀਪਾ ਵੀ ਦਿਖਾ ਦੇਣਾ ਇਹਦਾ ਬੈਠਦਾ। ਥੋੜਾ ਥੋੜਾ ਉਹ ਜਿਹਾ ਕੋਈ ਚੱਕਰ ਨਹੀਂ ਹੈਗਾ।
ਕੀ ਬਾਤ, ਲੈ।
ਸਾਫ ਸੁਥਰੀ ਆ ਯਾਰ।
ਢਿੱਲ ਢੁੱਲ ਦੇਖ, ਮੈਂ ਕਹਿੰਦਾ ਪੰਡ ਬੰਨ ਲੈਣੀ ਆ ਜਿੱਦੇ ਸੂਪੀ ਹਨਾ।
ਬਾਈ ਆਪਾਂ ਨੂੰ ਕੋਈ ਚੱਕਰ ਹੀ ਨਹੀਂ ਆ, ਠੀਕ ਹੈ ਨਾ। ਸੂਆ ਡੰਗਰ ਥੋੜਾ ਜਿਹਾ ਵੱਧ ਲੱਗਦਾ ਤਾਂ ਗੱਬਣ ਇਹਦੇ ਨਾਲ ਵੀਡੀਓ ਕਾਲ ਮਾਰ ਕੇ ਪਾਤੀ, ਠੀਕ ਹੈ।
ਨਗ ਸੀ ਭਰਾ ਕੋਲੇ ਦੋ ਬਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।